ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੀਐਡ ਫਸਟ ਸਮੈਸਟਰ ਦੀ ਦੇ paper Reading and Reflecting on Text, ਭਾਵ ਪਾਠ ਪੁਸਤਕਾਂ ਨੂੰ ਪੜ੍ਹਨਾ ਅਤੇ ਉਹਨਾਂ ਦਾ ਵਾਚਣਾ ਦੀ assignment file, ਉਹ ਵੀ ਪੰਜਾਬੀ ਮੀਡੀਅਮ ਵਿੱਚ, ਜਿਹਦਾ ਫਸਟ ਹੈ ਤਤਕਰਾ ਭਾਵ ਇੰਡੈਕਸ। ਇਹਦੇ ਵਿੱਚ ਕੁੱਲ ਸੱਤ ਟੌਪਿਕ ਨੇ। ਫਸਟ ਪੜ੍ਹਨਾ ਵਾਚਣਾ, ਜਿਹਨੂੰ Reading ਵੀ ਕਿਹਾ ਜਾਂਦਾ ਹੈ, ਜਿਹਦਾ ਸੈਕਿੰਡ ਟੌਪਿਕ ਹੈ ਪਾਠ ਪੁਸਤਕਾਂ ਦਾ ਵਾਚਨ ਤੇ ਚਿੰਤਨ। ਥਰਡ, ਸਿੱਖਿਆ ਬਾਰੇ ਰਾਸ਼ਟਰੀ ਨੀਤੀ ਉੱਨੀ ਸੌ ਛਿਆਸੀ। ਫੋਰਥ, ਰਾਸ਼ਟਰੀ ਪਾਠਕ੍ਰਮ ਫਰੇਮਵਰਕ ਦੋ ਹਜ਼ਾਰ ਪੰਜ। ਫਿਫਥ, ਸਕੂਲ ਪਾਠ ਪੁਸਤਕਾਂ ਦਾ ਚਿੰਤਨ, ਜਿਹਨੂੰ ਸਕੂਲ ਦੀਆਂ ਬੁੱਕਸ ਦਾ ਰਿਵਿਊ ਵੀ ਕਿਹਾ ਜਾਂਦਾ ਹੈ। ਸਿਕਸ, ਯੂਨੈਸਕੋ ਦੀ ਰਿਪੋਰਟ, ਉਹਦੇ ਫੋਰਥ ਪਿੱਲਰ ਤੇ, ਭਾਵ ਹੋਂਦ ਲਈ ਸਿੱਖਣਾ। ਅਤੇ ਸੱਤਵਾਂ ਟੌਪਿਕ ਹੈ ਇੱਥੇ ਬਿਨਾਂ ਬੋਝ ਦੇ ਸਿੱਖਣਾ, ਲਰਨਿੰਗ ਟੂ ਵਿਦਆਊਟ ਬਰਡਨ। ਅੱਜ ਅਸੀਂ ਇਹਦੇ ਫਸਟ ਟੌਪਿਕ ਪੜ੍ਹਨਾ ਭਾਵ ਵਾਚਣਾ ਨੂੰ ਡਿਸਕਸ ਕਰਾਂਗੇ। Reading, ਜਿਹਨੂੰ ਪੜ੍ਹਨਾ ਅਤੇ ਵਾਚਣਾ ਵੀ ਕਿਹਾ ਜਾਂਦਾ ਹੈ, ਵਿਚਾਰ ਸੰਚਾਰ ਦੀ ਉਹ ਪ੍ਰਕਿਰਿਆ ਜਿਸ ਵਿੱਚ ਕਿਸੇ ਆਧਾਰ, ਸਲੇਟੀ, ਮਿੱਟੀ, ਪੱਥਰ, ਕਾਗਜ਼ ਆਦਿ ਉੱਤੇ ਅੰਕਿਤ ਲਿਪੀ ਚਿੰਨ੍ਹਾਂ ਨੂੰ ਗਿਆਨ ਇੰਦਰੀਆਂ, ਅੱਖ ਜਾਂ ਚਮੜੀ, ਚਮੜੀ ਉਹਨਾਂ ਲਈ ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ, ਜਿਵੇਂ ਹੱਥ, ਉਂਗਲਾਂ ਆਦਿ ਰਾਹੀਂ ਪ੍ਰਗਟ ਸੌਰੀ ਗ੍ਰਹਿਣ ਕਰਕੇ ਉਸ ਦੇ ਮਿਆਰੀ ਜਾਂ ਉਹੀ ਅਰਥ ਸਮਝ ਲਏ ਜਾਣ ਜਿਹੜੇ ਲਿਪੀ ਚਿੰਨ੍ਹ ਅੰਕਿਤ ਕਰਨ ਵਾਲਾ ਲਿਖਾਰੀ ਪ੍ਰਗਟਾਉਣਾ ਚਾਹੁੰਦਾ ਹੈ, ਪੜ੍ਹਨਾ ਅਤੇ ਵਾਚਣਾ ਅਖਵਾਉਂਦਾ ਹੈ। ਭਾਵ ਜਦੋਂ ਅਸੀਂ ਕਿਸੇ ਮਿੱਟੀ, ਪੱਥਰ, ਕਾਗਜ਼ ਉੱਤੇ ਕੁਝ ਲਿਖੇ ਨੂੰ ਪੜ੍ਹ ਸਮਝਦੇ ਹਾਂ, ਕੁਝ ਗ੍ਰਹਿਣ ਕਰਦੇ ਹਾਂ, ਤਾਂ ਉਹੀ ਅਰਥ ਸਾਨੂੰ ਸਮਝ ਆ ਜਾਂਦੇ ਜੋ ਉੱਥੇ ਲਿਖਣ ਵਾਲੇ ਨੇ ਲਿਖੇ ਹੁੰਦੇ ਹਨ। ਉਹ ਪੜ੍ਹਨਾ ਜਾਂ ਵਾਚਣਾ ਅਖਵਾਉਂਦਾ ਹੈ। ਅਤੇ ਜੋ ਵਿਅਕਤੀ ਦ੍ਰਿਸ਼ਟੀਹੀਨ, ਭਾਵ ਅੱਖਾਂ ਤੋਂ ਨਹੀਂ ਦੇਖ ਸਕਦੇ, ਉਹ ਆਪਣੇ ਚਮੜੀ ਦੇ ਨਾਲ, ਹੱਥਾਂ ਉਂਗਲਾਂ ਨਾਲ ਉਹਨਾਂ ਨੂੰ ਟੱਚ ਕਰਕੇ, ਜੋ ਮਹਿਸੂਸ ਕਰਕੇ ਉਹਨਾਂ ਦੇ ਅਰਥ ਨੂੰ ਗ੍ਰਹਿਣ ਕਰਦੇ ਹਨ। ਦ੍ਰਿਸ਼ਟੀਹੀਨ ਵਿਅਕਤੀ ਬਰੇਲੀ ਪ੍ਰਣਾਲੀ ਰਾਹੀਂ, ਜਿਸ ਵਿੱਚ ਕਿਸੇ ਆਧਾਰ, ਵਰਕੇ ਆਦਿ ਉੱਤੇ ਉੱਭਰੇ ਬਿੰਦੂ ਲਿਪੀ ਚਿੰਨ੍ਹਾਂ ਵਾਂਗ ਵਰਤੇ ਜਾਂਦੇ ਹਨ, ਉਹਨਾਂ ਰਾਹੀਂ ਗ੍ਰਹਿਣ ਕਰਦੇ ਨੇ ਉਹਨਾਂ ਨੂੰ, ਉਸ ਨੂੰ ਵਾਚਣਾ ਕਹਿੰਦੇ ਹਨ। ਇੱਥੇ ਉਹੀ ਹੈ ਜਿਵੇਂ ਕਿ ਦ੍ਰਿਸ਼ਟੀਹੀਨ ਵਿਅਕਤੀ ਕਿਸੇ ਵਰਕੇ ਉੱਤੇ ਕੁਝ ਬਿੰਦੂ ਵਗੈਰਾ ਉੱਭਰੇ ਹੁੰਦੇ ਹਨ, ਜਿਹਨੂੰ ਬਰੇਲੀ ਪ੍ਰਣਾਲੀ ਕਹਿੰਦੇ ਹਨ। ਸਿੱਖਿਆ ਦੀ ਉਹ ਪ੍ਰਣਾਲੀ ਜਿਹੜੀ ਕਿ ਦ੍ਰਿਸ਼ਟੀਹੀਨ ਵਿਅਕਤੀਆਂ ਲਈ ਵਰਤੀ ਜਾਂਦੀ ਹੈ, ਉਸ ਤੋਂ ਉਹਦੇ ਅਰਥਾਂ ਨੂੰ ਗ੍ਰਹਿਣ ਕਰਦੇ ਹਨ, ਉਸ ਕਿਰਿਆ ਨੂੰ ਵੀ ਪੜ੍ਹਨਾ ਜਾਂ ਵਾਚਣਾ ਕਹਿੰਦੇ ਹਨ। ਪੜ੍ਹਨਾ ਜਾਂ ਵਾਚਣਾ ਦੇ ਉਦੇਸ਼: ਨਵੀਂ ਸ਼ਬਦਾਵਲੀ ਸਿਖਾਉਣਾ, ਜਦੋਂ ਅਸੀਂ ਕਿਸੇ ਪੁਸਤਕ ਨੂੰ ਪੜ੍ਹਦੇ ਹਾਂ ਤਾਂ ਉਹ ਤੋਂ ਕੁਝ ਨਵੇਂ ਸ਼ਬਦ ਵੀ ਅਸੀਂ ਗ੍ਰਹਿਣ ਕਰਦੇ ਹਾਂ ਅਤੇ ਉਹ ਸ਼ਬਦ ਸਾਡੇ ਸ਼ਬਦ ਭੰਡਾਰ ਦੇ ਵਿੱਚ ਵੀ ਵਾਧਾ ਕਰਦੇ ਹਨ। ਇਸ ਨਾਲ ਸਾਨੂੰ ਕੁਝ ਨਵੀਂ ਸ਼ਬਦਾਵਲੀ ਵੀ ਸਿੱਖਣ ਨੂੰ ਮਿਲਦੀ ਹੈ ਪੜ੍ਹਨ ਅਤੇ ਵਾਚਨ ਦੇ ਨਾਲ। ਸੈਕਿੰਡ, ਨਵਾਂ ਗਿਆਨ ਦੇਣਾ। ਪੜ੍ਹਨ ਅਤੇ ਵਾਚਨ ਨਾਲ ਸਾਡੇ ਗਿਆਨ ਭੰਡਾਰ ਦੇ ਵਿੱਚ ਵੀ ਵਾਧਾ ਹੁੰਦਾ ਅਤੇ ਸਾਨੂੰ ਕੁਝ ਨਵਾਂ ਗਿਆਨ ਵੀ ਪ੍ਰਾਪਤ ਹੁੰਦਾ ਹੈ। ਸ਼ੁੱਧ ਵਾਚਨਾ ਸਿਖਾਉਣਾ। ਪੜ੍ਹਨਾ ਅਤੇ ਪੜ੍ਹਨ ਦੇ ਨਾਲ ਜਦੋਂ ਤੁਸੀਂ ਜ਼ਿਆਦਾ ਪ੍ਰੈਕਟਿਸ ਕਰਦੇ ਆ ਪੜ੍ਹਨ ਦੀ, ਤਦ ਸਾ ਕਈ ਬੱਚੇ ਜਿਨ੍ਹਾਂ ਦੀ ਪੜ੍ਹਨ ਦੀ ਜਿਨ੍ਹਾਂ ਨੂੰ ਪੜ੍ਹਨ ਦੇ ਵਿੱਚ ਪੂਰੀ ਪ੍ਰੈਕਟਿਸ ਨਹੀਂ ਹੁੰਦੀ ਅਤੇ ਉਹ ਸ਼ੁੱਧ ਨਹੀਂ ਪੜ੍ਹ ਸਕਦੇ, ਉਹਨਾਂ ਨੂੰ ਵੀ ਉਹ ਸ਼ੁੱਧ ਵਾਚਨਾ ਸਿਖਾਇਆ ਜਾਂਦਾ ਹੈ ਇਸ ਵਿਧੀ ਨਾਲ। ਸ਼ੁੱਧ ਉਚਾਰਨ ਸਿਖਾਉਣਾ। ਜਦੋਂ ਉਹ ਸ਼ੁੱਧ ਵਾਚਣਗੇ, ਭਾਵ ਸ਼ੁੱਧ ਪੜ੍ਹਨਗੇ ਅਤੇ ਉਹਦਾ ਉਚਾਰਨ ਵੀ ਸ਼ੁੱਧ ਹੀ ਕਰਨਗੇ। ਹੋਰ ਵਾਚਣ ਲਈ ਪ੍ਰੇਰਿਤ ਕਰਨਾ। ਜਦੋਂ ਅਸੀਂ ਕਿਸੇ ਨਾਵਲ ਨੂੰ, ਪੁਸਤਕ ਨੂੰ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਸਾਡਾ ਜੋ ਇੰਟਰਸਟ ਪੈਦਾ ਹੋ ਜਾਂਦਾ ਤਾਂ ਤਾਂ ਸਾਡਾ ਹੋਰ ਵਾਚਣ ਲਈ ਵੀ ਦਿਲ ਕਰਦਾ ਹੈ। ਇਸ ਲਈ ਸਾਨੂੰ ਹੋਰ ਵਾਚਣ ਲਈ ਵੀ, ਭਾਵ ਹੋਰ ਪੜ੍ਹਨ ਲਈ ਵੀ ਪ੍ਰੇਰਿਤ ਕਰਦਾ ਹੈ। ਵਿਆਕਰਨ ਦਾ ਉਪਯੋਗ ਸਿਖਾਉਣਾ। ਜਦੋਂ ਅਸੀਂ ਸਹੀ ਢੰਗ ਨਾਲ ਕਿਸੇ ਵੀ ਪੁਸਤਕ ਨੂੰ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਜੋ ਵਿਆਕਰਨ ਦੀਆਂ ਭਾਗ ਵਰਤੇ ਜਾਂਦੇ ਹਨ, ਉਹਨਾਂ ਦਾ ਸਹੀ ਪ੍ਰਯੋਗ ਵੀ ਸਾਨੂੰ ਪੜ੍ਹਨ ਦੀ ਵਿਧੀ ਤੋਂ ਸਿੱਖਣ ਨੂੰ ਮਿਲਦਾ ਹੈ। ਸੈਵਨਥ, ਵਿਚਾਰਸ਼ੀਲ ਬਣਾਉਣਾ। ਜਦੋਂ ਅਸੀਂ ਕਿਸੇ ਵੀ ਪੁਸਤਕ ਨੂੰ ਪੜ੍ਹਾਂਗੇ, ਉਹਦੇ ਵਿੱਚ ਦਿੱਤੇ ਹੋਏ ਸੰਦੇਸ਼ ਨੂੰ, ਉਹਦੇ ਵਿੱਚ ਕੁਝ ਗੱਲਾਂ ਜੋ ਡੇ ਡੂੰਘਾਈ ਵਿੱਚ ਕੀਤੀਆਂ ਜਾਂਦੀਆਂ ਹਨ, ਉਹ ਸਾਨੂੰ ਸੋਚਣ ਲਈ ਮਜਬੂਰ ਕਰਦੀਆਂ ਹਨ ਅਤੇ ਉਹ ਵਿਚਾਰਸ਼ੀਲ ਸਾਨੂੰ ਬਣਾਉਂਦੀਆਂ ਹਨ। ਸੁਹਜ ਮਾਣਨ ਦੀ ਕਲਾ ਸਿਖਾਉਣਾ। ਭਾਵ ਜਦੋਂ ਅਸੀਂ ਕਿਸੇ ਵੀ ਪੁਸਤਕ ਨੂੰ ਪੜ੍ਹਦੇ ਹਾਂ ਅਤੇ ਉਸ ਦੇ ਵਿੱਚ ਬਾਅਦ ਜੋ ਅੰਕਿਤ ਕੀਤਾ ਗਿਆ ਹੈ, ਉਹਨੂੰ ਗ੍ਰਹਿਣ ਕਰਕੇ ਉਹਦੇ ਬਾਰੇ ਸੋਚਦੇ ਹਾਂ, ਇਸ ਨਾਲ ਸਾਡੀ ਸੋਚਣ ਸ਼ਕਤੀ ਦਾ ਵੀ ਵਿਕਾਸ ਹੁੰਦਾ ਹੈ। ਇਹ ਸੀ ਪੜ੍ਹਨ ਅਤੇ ਵਾਚਨ ਦੇ ਕੁਝ ਉਦੇਸ਼। Next, meaning of Reading, ਭਾਵ ਪੜ੍ਹਨ ਦੇ ਅਰਥ। ਲੂਇਸ ਦੇ ਅਨੁਸਾਰ ਵਾਚਣਾ ਇੱਕ ਸਾਧਨ ਹੈ ਜਿਸ ਦੇ ਮਾਧਿਅਮ ਦੁਆਰਾ ਬੱਚਾ ਸੰਪੂਰਨ ਮਾਨਵਤਾ ਦੀ ਸੰਚਿਤ ਗਿਆਨ ਰਾਸ਼ੀ ਨਾਲ ਜਾਣੂ ਹੁੰਦਾ ਹੈ। ਨੈਕਸਟ, ਪੜ੍ਹਾਈ ਜਾਂ ਵਾਚਨ ਦੀਆਂ ਕਿਸਮਾਂ। ਪੜ੍ਹਨਾ ਸਿਖਾਉਣ ਦੀਆਂ ਵੱਖ-ਵੱਖ ਵਿਦਵਾਨਾਂ ਵੱਲੋਂ ਅਨੇਕ ਵਿਧੀਆਂ ਦਾ ਵਰਣਨ ਕੀਤਾ ਗਿਆ ਹੈ। ਇਹਨਾਂ ਵਿੱਚੋਂ ਦੋ ਕਿਸਮਾਂ ਪ੍ਰਮੁੱਖ ਹਨ। ਫਸਟ, ਸੂਖਮ ਵਾਚਨ ਭਾਵ ਸੂਖਮ ਪੜ੍ਹਾਈ। ਵਿਦਿਆਰਥੀ ਦੇ ਸਿਲੇਬਸ ਨਾਲ ਸੰਬੰਧਿਤ ਕਿਤਾਬਾਂ ਦੀ ਪੜ੍ਹਾਈ ਨੂੰ ਸੂਖਮ ਵਾਚਨ ਕਿਹਾ ਜਾਂਦਾ ਹੈ। ਭਾਵ ਜਦੋਂ ਬੱਚਾ ਸਿਰਫ ਉਹੀ ਪੜ੍ਹਾਈ ਕਰਦਾ ਹੈ ਜੋ ਉਸਦੇ ਸਿਲੇਬਸ ਨਾਲ ਸੰਬੰਧਿਤ ਹੈ, ਜੋ ਪਾਠ ਪੁਸਤਕਾਂ ਉਹਨੂੰ ਸਕੂਲ ਵੱਲੋਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਹਨ, ਉਹ ਸੂਖਮ ਵਾਚਨ ਦੀ ਕਿਸਮ ਹੈ। ਸੈਕਿੰਡ, ਸਥੂਲ ਵਾਚਨ ਦੀ ਕਿਸਮ ਜਾਂ ਪੜ੍ਹਾਈ।
ਸਥੂਲ ਪੜ੍ਹਾਈ ਤੋਂ ਭਾਵ ਜਮਾਤ ਦੇ ਸਿਲੇਬਸ ਦੀ ਪਾਠ ਪੁਸਤਕਾਂ ਤੋਂ ਇਲਾਵਾ ਮੈਗਜ਼ੀਨ, ਅਖਬਾਰਾਂ, ਰਸਾਲਿਆਂ, ਸਹਾਇਕ ਪੁਸਤਕਾਂ ਆਦਿ ਦੀ ਪੜ੍ਹਾਈ ਤੋਂ ਹੈ। ਇਹਨਾਂ ਦਾ ਸਿਲੇਬਸ ਦੀ ਪੜ੍ਹਾਈ ਨਾਲ ਕੋਈ ਪ੍ਰਤੱਖ ਸੰਬੰਧ ਨਹੀਂ ਹੁੰਦਾ, ਪਰ ਸਾਡੇ ਆਮ ਜੀਵਨ ਵਿੱਚ ਸਾਡੀ ਵਿਵਹਾਰਿਕ ਸਫਲਤਾ ਲਈ ਇਹ ਅਤਿਅੰਤ ਜ਼ਰੂਰੀ ਹਨ। ਸਥੂਲ ਵਾਚਨ ਦੀ ਕਿਸਮ ਉਹ ਹੁੰਦੀ ਹੈ ਜਿਹੜੀ ਕਿ ਅਸੀਂ ਆਪਣੇ ਸਿਲੇਬਸ ਤੋਂ ਇਲਾਵਾ ਪੁਸਤਕਾਂ ਨੂੰ ਪੜ੍ਹਦੇ ਹਾਂ। ਪੜ੍ਹਨਾ ਅਤੇ ਵਾਚਨ ਦੀਆਂ ਕਿਸਮਾਂ ਨੂੰ ਇੱਕ ਇੱਥੇ ਚਿੱਤਰ ਬਣਾ ਕੇ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਵੇਂ ਫਸਟ ਦੋ ਕਿਸਮਾਂ ਦੀ ਹੁੰਦੀ ਹੈ ਪੜ੍ਹਨਾ, ਭਾਵ Reading, ਸੂਖਮ ਵਾਚਨ ਜਾਂ ਸੂਖਮ ਪੜ੍ਹਾਈ। ਸੈਕਿੰਡ ਸਥੂਲ ਵਾਚਨ ਜਾਂ ਸਥੂਲ ਪੜ੍ਹਾਈ। ਸੂਖਮ ਵਾਚਨ ਵੀ ਅੱਗੇ ਦੋ ਕਿਸਮ ਦੇ ਹੁੰਦੇ ਹਨ। ਫਸਟ ਉੱਚੀ ਪਾਠ ਕਰਨਾ, ਜਦੋਂ ਅਸੀਂ ਉੱਚੀ ਆਵਾਜ਼ ਵਿੱਚ, ਜਿਹੜੀ ਆਵਾਜ਼ ਸਾਡੀ ਕਿਸੇ ਦੂਸਰੇ ਨੂੰ ਸੁਣਦੀ ਹੈ, ਉਸ ਉਹਦੇ ਵਿੱਚ ਪਾਠ ਕਰਦੇ ਹਾਂ, ਮਤਲਬ ਪੜ੍ਹਾਈ ਕਰਦੇ ਹਾਂ। ਅਤੇ ਸੈਕਿੰਡ ਮੌਨ ਪਾਠ, ਜਦੋਂ ਅਸੀਂ ਆਪਣੇ ਅੰਦਰ ਆਪਣੇ ਮੂੰਹ ਨੂੰ, ਆਵਾਜ਼ ਨੂੰ ਆਪਣੇ ਅੰਦਰ ਹੀ ਰਹਿ ਕੇ ਚੁੱਪ, ਮੂੰਹ ਬੰਦ ਕਰਕੇ ਉਸ ਨੂੰ ਜੋ ਅਸੀਂ ਪੜ੍ਹਦੇ ਹਾਂ ਉਹਨੂੰ ਅਸੀਂ ਗ੍ਰਹਿਣ ਕਰਦੇ ਹਾਂ, ਉਹਨੂੰ ਮੌਨ ਪਾਠ ਕਿਹਾ ਜਾਂਦਾ ਹੈ। ਅਤੇ ਉੱਚੀ ਪਾਠ ਵੀ ਦੋ ਕਿਸਮ ਦਾ ਹੁੰਦਾ ਹੈ। ਫਸਟ ਵਿਅਕਤੀਗਤ, ਭਾਵ ਜਦੋਂ ਇੱਕ ਵਿਅਕਤੀ ਉੱਚੀ ਪੜ੍ਹਾਈ ਕਰ ਰਿਹਾ ਹੁੰਦਾ ਹੈ। ਸੈਕਿੰਡ ਸਮੂਹਿਕ ਵਾਚਨ, ਜਦੋਂ ਸਮੂਹ ਦੇ ਵਿੱਚ, ਇਕੱਠ ਦੇ ਵਿੱਚ ਕਈ ਵਿਅਕਤੀ ਉੱਚੀ ਪੜ੍ਹਾਈ ਕਰ ਰਹੇ ਹੁੰਦੇ ਹਨ। ਸਥੂਲ ਵਾਚਨ ਦੀਆਂ ਗਾੜੀਆਂ ਕੁਝ ਪੜ੍ਹਾਈ ਦੇ ਸਾਧਨ ਹਨ, ਜਿਵੇਂ ਤੁਹਾਨੂੰ ਦੱਸਿਆ ਹੀ ਗਿਆ ਕਿ ਸਥੂਲ ਵਾਚਨ ਤੋਂ ਭਾਵ ਹੈ ਜਿਹੜੇ ਅਸੀਂ ਆਪਣੀ ਪਾਠ ਪੁਸਤਕਾਂ ਤੋਂ ਇਲਾਵਾ ਕੁਝ ਪੁਸਤਕਾਂ ਨੂੰ ਪੜ੍ਹਦੇ ਹਾਂ। ਪੁਸਤਕਾਂ ਕਹਿ ਲਓ ਕੁਝ, ਇੱਥੇ ਉਹਦੇ ਸਾਧਨ ਨੇ ਲਾਇਬ੍ਰੇਰੀ, ਜਦੋਂ ਅਸੀਂ ਲਾਇਬ੍ਰੇਰੀ ਦੇ ਵਿੱਚ ਜਾ ਕੇ ਆਪਣੀ ਪਾਠ ਪੁਸਤਕਾਂ ਤੋਂ ਇਲਾਵਾ ਕੁਝ ਪੁਸਤਕਾਂ ਨੂੰ ਪੜ੍ਹਦੇ ਹਾਂ। ਅਖਬਾਰਾਂ, ਉਹਦੇ ਵੀ ਉਹ ਵੀ ਸਾਡੇ ਸਿਲੇਬਸ ਨਾਲ ਕੋਈ ਸੰਬੰਧ ਨਹੀਂ ਹੁੰਦਾ, ਪਰ ਉਹਨਾਂ ਤੋਂ ਵੀ ਅਸੀਂ ਪੜ੍ਹਾਈ ਕਰਦੇ ਹਾਂ। ਰਸਾਲੇ, ਮੈਗਜ਼ੀਨ, ਟੀਵੀ, ਟੀਵੀ ਦੇ ਵਿੱਚ ਵੀ ਜਦੋਂ ਨਿਊਜ਼ ਵਗੈਰਾ ਆਉਂਦੀਆਂ ਹਨ ਤਾਂ ਅਸੀਂ ਉੱਥੋਂ ਵੀ ਪੜ੍ਹਦੇ ਹਾਂ ਉਹਨਾਂ ਨੂੰ ਵੀ। ਰੇਡੀਓ, ਰੇਡੀਓ ਤੋਂ ਕੁਝ ਅਸੀਂ ਸੁਣ ਕੇ ਕੁਝ ਗ੍ਰਹਿਣ ਕਰਦੇ ਹਾਂ। ਇੰਟਰਨੈਟ, ਜੋ ਕਿ ਅੱਜ ਕੱਲ੍ਹ ਦਾ ਸਭ ਪੜ੍ਹਾਈ ਦਾ ਸਭ ਤੋਂ ਫੇਮਸ ਸਾਧਨ ਉਹੀ ਹੀ ਹੈ। ਆਮ ਜਾਣਕਾਰੀ ਦੀਆਂ ਪੁਸਤਕਾਂ, ਜਦੋਂ ਅਸੀਂ ਕਿਤੋਂ ਬੁੱਕ ਸਟੋਰ ਤੋਂ ਜਾ ਕੇ ਕੁਝ ਅਲੱਗ ਨੌਲੇਜ ਲਈ, ਆਪਣੀ ਜਾਣਕਾਰੀ ਵਧਾਉਣ ਲਈ ਕੁਝ ਪੁਸਤਕਾਂ ਖਰੀਦਦੇ ਹਾਂ। ਡਾਕੂਮੈਂਟਰੀ ਫਿਲਮਾਂ, ਸੈਰ ਸਪਾਟਾ ਅਤੇ ਵਿੱਦਿਅਕ ਟੂਰ, ਜਦੋਂ ਸਕੂਲ ਵੱਲੋਂ ਸਾਡੇ ਲਈ ਵਿੱਦਿਅਕ ਟੂਰਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ ਤਾਂ ਉੱਥੋਂ ਅਸੀਂ ਕਈ ਨੌਲੇਜ ਵਾਲੀਆਂ ਚੀਜ਼ਾਂ ਨੂੰ ਗ੍ਰਹਿਣ ਕਰਦੇ ਹਾਂ। ਇਹ ਸਭ ਸਥੂਲ ਪੜ੍ਹਾਈ ਦੇ ਸਾਧਨ ਹਨ। Thank you. ਅਤੇ ਨੈਕਸਟ ਅਸੀਂ ਤੁਹਾਡੇ ਲਈ ਇਹਦੇ ਸੈਕਿੰਡ ਟੋਪਿਕ ਨੂੰ ਲੈ ਕੇ ਆਵਾਂਗੇ ਅਤੇ ਬਾਅਦ ਵਿੱਚ ਤੁਹਾਡੇ ਸਾਹਮਣੇ ਇਸ ਪੂਰੀ ਅਸਾਈਨਮੈਂਟ ਫਾਈਲ ਨੂੰ ਵੀ ਰੱਖਾਂਗੇ।
Reading and Reflecting on Text the theory paper ਨਹੀਂ ਹੁੰਦਾ। ਇਹ ਜਸਟ ਤੁਹਾਡੀ ਇੱਕ ਅਸਾਈਨਮੈਂਟ ਫਾਈਲ ਬਣਦੀ ਹੈ ਅਤੇ ਐਗਜ਼ਾਮੀਨਰ ਦੁਆਰਾ ਤੁਹਾਡੇ ਕੋਲੋਂ ਕੁਝ ਸਵਾਲ ਪੁੱਟ ਕੀਤੇ ਜਾਂਦੇ ਹਨ ਤੁਹਾਡੇ ਵੱਲ, ਜਿਨ੍ਹਾਂ ਦਾ ਤੁਸੀਂ ਜਵਾਬ ਦੇਣਾ ਹੁੰਦਾ ਹੈ। ਇਸ ਲਈ ਇਸ ਫਾਈਲ ਨੂੰ ਬੜੇ ਧਿਆਨ ਨਾਲ ਅਤੇ ਸਮਝ ਨਾਲ ਤਿਆਰ ਕਰਿਓ, ਤਾਂ ਜੋ ਤੁਹਾਡੇ ਪੰਜਾਹਾਂ ਦੇ ਵਿੱਚੋਂ ਘੱਟ ਤੋਂ ਘੱਟ ਚਾਲੀ ਨੰਬਰ ਤਾਂ ਪੱਕੇ ਹੋ ਸਕਣ। ਅਤੇ ਜੋ ਵੀ ਮੇਰੇ ਚੈਨਲ ਤੇ ਨਵੇਂ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you.